ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਦੋ ਵੈਰਾਈਟੀਆਂ ਦੀ ਗੱਲ ਕਰਾਂਗੇ ਜੀ। ਜਿਹੜੀ ਬਾਹਰ ਦੀ ਨਵੀਂ ਆਈ ਹੈ 9248 ਅਤੇ ਇਹ ਹੈਗੀ ਆਪਣੇ ਕੋਲ ਨੂਜੀਵੀਡੂ ਦੀ 1368। ਅਤੇ ਚਲੋ ਮੈਂ ਵੈਸੇ ਹੀ ਤੋੜ ਲਿਆਇਆ। ਤਕਰੀਬਨ ਛੱਲੀਆਂ ਦੇ ਸਾਈਜ਼ ਕਾਫੀਆਂ ਦੇ ਵਿੱਚ ਸਾਈਜ਼ ਵੱਡੇ ਛੋਟੇ ਹੁੰਦੇ ਨੇ ਅਤੇ ਝਾੜ ਪੱਖੋਂ ਤਾਂ ਚਲੋ ਬਾਅਦ 'ਚੋਂ ਪਤਾ ਲੱਗੂਗਾ। ਤਕਰੀਬਨ ਜਿਹੜੀ ਆਪਣੀ 9248 ਹੈ, ਇਹਦੀ ਜਿਹੜੀ ਛੱਲੀ ਆ, ਇਹਦੀਆਂ ਵੀ ਕਾਫੀ ਲੈਂਥ ਹੈਗੀ ਆ ਵਧੀਆ, ਅਤੇ ਇਹਦੇ ਵਿੱਚ ਪੋਲਨ ਡਿਸਟਰਬ ਹੋਏ ਹੋਏ ਨੇ ਤਾਂ ਕਰਕੇ, ਕਿਉਂਕਿ ਲੈਂਥ ਫਿਰ ਵੀ ਉਹਦੇ ਬਰਾਬਰ ਜਾਂਦੀ ਸੀ। ਇਹ ਇੱਕ ਵਧੀਆ ਛੱਲੀ ਸੀ ਇਹਦੀ 1368 ਦੀ। ਅਤੇ ਇਸ ਤੋਂ ਇਲਾਵਾ ਵੀ ਹੋਰ ਕਈ ਗੱਲਾਂ ਨੇ ਆਪਾਂ ਜਿਨ੍ਹਾਂ 'ਤੇ ਅੱਜ ਡਿਸਕਸ ਕਰਾਂਗੇ। ਇੱਕ ਤਾਂ ਜਿਹੜੀ 9248 ਹੈ, ਇਹਦਾ ਕਲਰ ਪੀਲੇਪਨ 'ਤੇ ਹੈ ਅਤੇ ਇਹਦਾ ਜਿਹੜਾ ਕਲਰ ਹੈ ਉਹ ਰੈਡਿਸ਼ ਹੈ। ਉਸ ਤੋਂ ਇਲਾਵਾ ਇਹਦੇ ਜਿਹੜੇ ਦਾਣੇ ਨੇ ਉਹ ਬਹੁਤ ਬਰੀਕ ਨੇ ਅਤੇ ਇਹਦੇ ਦਾਣੇ ਥੋੜ੍ਹੇ ਮੋਟੇ ਜ਼ਿਆਦਾ ਨੇ। ਇਹ ਤਾਂ ਹੈਗੀਆਂ ਇੱਕ ਦੋ ਦੀਆਂ ਚੀਜ਼ਾਂ। ਤਕਰੀਬਨ ਇਹ ਪੱਕਣ ਦੇ ਨੇੜੇ ਨੇ, ਹਾਰਵੈਸਟ ਹੋ ਸਕਦੀਆਂ ਨੇ ਜਦ ਮਰਜ਼ੀ। ਬਾਕੀ ਹੋਰ ਵੀ ਜਿਹੜੇ ਹੈਗੇ ਨੇ ਐਕਸਪਰਟ, ਉਹ ਤੁਹਾਨੂੰ ਦੱਸਦੇ ਆ ਅੱਗੇ ਅੱਗੇ ਕੀ ਕੀ ਹੈਗੀਆਂ ਗੱਲਾਂ ਇਹ 'ਚ, ਅਤੇ ਤੋੜ ਕੇ ਆਪਾਂ ਤੁਹਾਨੂੰ ਵਿੱਚੋਂ ਦਿਖਾਉਂਦੇ ਹਾਂ ਵੀ ਕਿਵੇਂ ਹੈ। ਹਾਂਜੀ, ਆਹ ਦੇਖ ਸਕਦੇ ਹੋ, ਜਿਹੜੀ ਤਾਂ ਹੈਗੀ ਹੈ 1368, ਉਹਦਾ ਜਿਹੜਾ ਅੰਦਰੋਂ ਗੁੱਲਾ ਉਹ ਵੀ ਰੈਡਿਸ਼ 'ਤੇ ਹੈ ਅਤੇ ਇਹਦਾ ਕਲਰ, ਅਤੇ ਜਿਹੜੀ 9248 ਹੈ ਇਹਦਾ ਗੁੱਲਾ ਜਿਹੜਾ ਉਹ ਚਿੱਟਾ ਅਤੇ ਦਾਣਿਆਂ ਦਾ ਸਾਈਜ਼ ਤੁਸੀਂ ਦੇਖ ਸਕਦੇ ਹੋ। ਰੋਜ਼ ਦੀ ਗਿਣਤੀ ਜ਼ਿਆਦਾ ਜੇ ਆਪਾਂ ਗੱਲ ਕਰੀਏ ਇਹਦੇ ਮੁਕਾਬਲੇ, ਅਤੇ ਵੀ ਦਾਣਿਆਂ ਦੀ ਜਿਹੜੀ ਲਾਈਨਾਂ ਨੇ ਉਹ ਜ਼ਿਆਦਾ ਨੇ। ਬਾਕੀ ਦਾਣੇ ਦੇ ਵਿੱਚ ਜਿਹੜਾ ਕਲਰ ਦਾ ਉਹ ਫਰਕ ਹੈ। ਇਸ ਤੋਂ ਇਲਾਵਾ ਤੁਹਾਨੂੰ ਹੁਣ ਦਾਣੇ ਆਪਾਂ ਛਿੱਲ ਕੇ ਦੇਖਦੇ ਹਾਂ ਕਿੱਦਾਂ ਦੇ ਕਲਰ ਆ ਵਿੱਚੋਂ ਗੁੱਲੇ ਦਾ ਵੀ। ਇੱਥੇ ਆਹ ਆਪਾਂ ਛਿੱਲ ਲਏ ਨੇ ਜੀ। ਇਹ ਹੈਗੇ 1368 ਕਲਰ ਅਤੇ ਦਾਣਿਆਂ ਦਾ ਸਾਈਜ਼। ਇਹ ਹੈਗੀ ਹੈ ਜੀ 9248, ਗੁੱਲਾ ਪੂਰਾ ਪਿਓਰ ਵਾਈਟ ਅਤੇ ਜਿਹੜਾ ਦਾਣਿਆਂ ਦਾ ਸਾਈਜ਼ ਆਪਾਂ ਦੇਖ ਸਕਦੇ ਹਾਂ ਜੀ। ਇੱਕ ਇੱਕ ਦਾਣਾ ਆਪਾਂ ਬਰਾਬਰ ਰੱਖ ਦਿੰਦੇ ਹਾਂ। ਇਹ ਦੇਖੋ ਜੀ, ਇਹ ਦਾਣਾ, ਇੱਕ ਦਾਣਾ ਜਿਹੜਾ ਉਹਦਾ ਮਤਲਬ ਕਿ ਕਾਫੀ ਫਰਕ ਹੈ ਕਲਰ ਦੇ ਵਿੱਚ ਵੀ ਅਤੇ ਸਾਈਜ਼ ਦੇ ਵਿੱਚ ਵੀ। ਅਤੇ ਬਾਕੀ ਗਾਹਾਂ ਇਹਦੀ ਕੀ ਪ੍ਰੋਡਕਸ਼ਨ ਆਉਂਦੀ ਹੈ ਅਤੇ ਕੀ ਝਾੜ ਦਿੰਦੀ ਹੈ, ਉਹ ਵੀ ਤੁਹਾਡੇ ਨਾਲ ਆਪਾਂ ਸਾਂਝਾ ਕਰਾਂਗੇ ਵੀ ਕਿਹੜੀ makki ਕਿਵੇਂ ਰਹੀ। ਅਤੇ ਦੇਖਣ ਲਈ ਨਾਲ ਜੁੜੇ ਰਹੋ। ਤੁਸੀਂ ਦੇਖ ਰਹੇ ਸੀ Gallan Khetan Diya।